ਕੱਢ ਲੈ ਕਰਾ ਤੂੰ ਇਹਨੂੰ ਐ ਨਾ ਕਹਿੰਦਾ ਵੀ ਰੁਪਈਏ ਮੁੱਕ ਸੁੱਥਣ ਵੀ ਤੂੰ ਸੁਣਿਆ ਦੇ ਨਾਲਾ ਵੀ ਤੂੰ ਪਾ ਦੇ
ਇਹਨੇ ਤਾਂ ਵੀਰੇ ਤਿੰਨੇ ਚੰਗੀਆਂ ਨੇ ਚੰਗੀ ਬੱਕਰੀ ਦੀਆਂ ਨੇ ਸਾਰੇ ਇਕੱਠੀਆਂ ਲੈ ਆ
ਸਾਰੀਆਂ ਇਕੱਠੀਆਂ ਲੈ ਜਾ ਇਕੱਠੀਆਂ ਹੀ ਲੈ
ਇਕੱਠੀ ਲੈ ਜਾ
ਆ ਬੱਕਰਾ ਖੜਾ ਲਾਲ ਡੱਬਾ ਦੇਖ ਪਰਾਂ ਹਟ ਆ ਰੋਈ ਫੜਾ ਮੈਂ ਧਰ ਕੇ ਮੈਂ
ਹਾਂ
ਖਾ ਜਾ ਮੈਂ ਧਰਦਾ ਨਾ ਧਰਦਾ ਨਾ ਮੈਂ
ਆ ਦੇਖ ਆ ਮੇਮਣਾ ਦੇਖ ਆ ਮੇਮਣੇ ਨਿਗਾਹ ਮਾਰ ਇਹਨੂੰ ਨਿਗਾਹ ਮਾਰ
ਉਹ ਇਹਦਾ ਛੱਡ ਦੇ ਤੂੰ ਹਾਂ ਇਹਦਾ ਕੀ ਲਾਉਣਾ ਤੂੰ ਲਾਲ ਡੱਬੀ ਦਾ
ਆਪਦੇ ਆਪ ਮੇਰੀ
ਰੁਪਈਆ 2500 ਪੂਰਾ
2500 ਕਿੱਧਰ ਮੁੰਡਿਆ
ਕਿੱਧਰ ਭੱਗ ਗਿਆ
ਅੱਠ ਹਜ਼ਾਰ ਦੀ ਤੈਨੂੰ ਜ਼ਰੂਰ ਨਾ ਦੇ ਦੇਣਾ
ਆ ਜਾ ਬਈ ਕਿੱਧਰ ਭੱਗ ਗਿਆ ਹੁਣ
ਕੀ ਤੇਰੇ ਮਹਿੰਗੀ ਖਰੀਦੀ ਆ ਪੱਠ
ਮੈਨੂੰ ਬੋਟੀ ਆ
ਓਏ ਆ ਜਾ ਓਏ
ਉਹ ਲੈਣ ਵਾਲਾ ਕਿੱਧਰ ਗਿਆ
ਕਰ ਲਾਂਗੇ ਸੌਦਾ ਕਰ ਲਾਂਗੇ ਕਰ ਲਾਂਗੇ ਕਰ ਲਾਂਗੇ ਕਿਉਂ ਗੁੱਸਾ ਕਰਦਾ ਹੈ
ਪੱਠ ਮਹਿੰਗੀ ਖਰੀਦੀ ਹੋਈ ਆ ਉਹੀ ਨਾ
ਆਉਂਦਾ ਹੈ
ਕੋਈ ਨਾ ਕਰ ਲਾਂਗੇ ਯਾਰ
ਫਿਰ ਤੈਨੂੰ ਜਾਇਜ਼ ਕਰਿਆ ਤਾਂ ਇੱਕ ਹਾਂ
ਓਏ ਇੱਧਰ ਦੇਖੀ ਲੈਣ ਵਾਲਾ ਆ ਗਿਆ ਆ ਗਿਆ
ਮਜ਼ਾਕ ਨਾ ਕਰੋ
ਆ ਜਾ ਵੀਰੇ ਆ ਜਾ
ਚਲ ਮੁਕਾਓ ਸੌਦਾ ਉਹ ਮੁਕਾਓ ਫਿਰ ਰਾਜੂ ਹੀ ਮੁਕਾਊਗਾ ਸਾਡਾ ਵੀ ਇਹ।
ਪੱਠ ਨੂੰ ਤੋਂ ਹਾਂ ਹਾਂ ਰਾਜੂ ਮਗਾਊਗਾ ਰਾਜੂ ਕਿਤੇ ਜਾਂਦਾ ਰਾਜੂ ਸਾਡੇ ਤੋਂ ਭੱਜਿਆ ਸਾਡਾ ਭਾਈ ਆ ਆ ਗਿਆ
ਹਾਂ ਰਾਜੂ ਬਾਈ ਮੁਕਾਊਗਾ ਸਾਡਾ ਵੀ
ਇਹ
ਪਿਛਾ ਨੂੰ ਵੀਡੀਓ ਬਣਨ ਦੇ ਵਧੀਆ
ਵੀਡੀਓ ਬਣਦੇ ਵੀਡੀਓ ਬਾਈ
ਇਸ ਖੁੱਲਾ ਹੀ ਹੋ ਖੜਾ ਕਰੋ
ਨਹੀਂ
ਨੇਵੇਂ ਕਰਤਾ ਕਿਹੜੇ ਸਾਥ ਦਾ
ਹਾਂ ਜਿਹੜੇ ਮਰਜ਼ੀ ਦਾ ਲਾ ਲੈ
ਰੱਦੀ ਦੇ ਵਿੱਚ ਕਾਹਨੂੰ ਤੇ ਥੱਲੇ ਕਾਹਨੂੰ ਦੱਬਦਾ
ਕੋਈ ਨਹੀਂ ਖਰਚਾ
ਆਏ ਨਹੀਂ ਮੰਨਦੀ ਨਹੀਂ ਤੂੰ ਆਪ ਸਿਆਣਾ ਘੱਟ ਤੋਂ ਘੱਟ 2 ਮਹੀਨਿਆਂ ਦੀ ਪੱਠ ਆ ਠੀਕ ਆ ਕਿ ਨਹੀਂ
3000 ਦਿੰਦਾ ਭਾਈ ਉਹ ਤਾਂ ਮੈਨੂੰ ਪਤਾ।
ਕੱਲੀ ਪੱਠ ਹੈ
ਹਾਂ 2 ਮਹੀਨਿਆਂ ਦੀ ਪੱਠ ਆ ਤੂੰ ਆਪ ਚੈੱਕ ਕਰ ਲੈ ਕਿ 3000 ਦੀ ਵੇਚਾਂਗੇ
ਗਾਂਧੀ ਵਾਲਾ ਨੋਟ ਵੀ ਬੜਾ ਸੋਹਣਾ ਹੈ
ਆਏ ਮੇਰੇ ਮੈਨੂੰ ਪਤਾ ਹੈ
500 ਮੰਗ ਰਿਹਾ ਇਹ ਦੇਖ ਲਾ ਹਾਂ
ਦੇਖ ਲੈ ਲੋਹੜੀ ਦਾ ਦਿਨ ਹੈ।
ਮੇਰੇ ਮੈਨੂੰ ਪਤਾ ਲੋਹੜੀ ਦਾ ਤੇਰਾ ਤਿਉਹਾਰ ਕਰਕੇ ਹਾਂ ਵੇਚ ਦੇ।
ਵੇਚਦੇ ਆ ਓਏ ਖੜ ਓਏ ਨੇਮ ਨਾ ਕਰ ਨੇਮ ਨਾ ਕਰ ਨੇਮ ਨਾ ਕਰ
ਤੇਰੇ ਤੇ ਛੱਡੀ ਤੈਨੂੰ ਪਤਾ ਆ ਤੈਨੂੰ ਪਤਾ ਆ ਤੈਨੂੰ ਪਤਾ ਪੱਠ ਕਿੱਥੇ ਛੱਡੂਗਾ ਓਏ ਉਹ ਲਾਲ ਜੀ ਇੱਥੇ ਖੜੀ
ਹਾਂ
ਕੋਈ ਮੇਰਾ ਵੀ ਚਾਹ ਪਾਣੀ ਬਣ ਜੂ ਇਹਦਾ ਵੀ ਬਣ ਜੂ ਵਿਚਾਰੇ ਦਾ ਲਾੜੀ ਓਏ 3200 ਦੀ ਵੇਚਤੀ
ਫਿਰ ਦੇਖ ਲੈ ਫਿਰ ਪੂਰਾ ਹਿਸਾਬ ਹੈ
ਐ ਕਰ ਖੜ ਜਾ ਰੌਲਾ ਨਾ ਪਾਈ 3500 ਰੁਪਏ ਦੀ ਵੇਚ
ਹੂੰ ਲੈ ਰੌਲਾ
ਨਾ ਨਾ
ਨਾ 35 ਬਸ ਠੀਕ ਹੈ ਫਿਰ, ਠੀਕ ਹੈ ਫਿਰ ਠੀਕ ਹੈ ਫਿਰ
ਨਾ ਪਾਈ ਖੜ ਓਏ, ਤੂੰ ਨਾ ਬੋਲ ਵਿਚਾਲੇ
ਬਾ ਠੀਕ ਆ
ਠੀਕ ਹੈ 3500
ਬਸ
ਸੁਣ ਓਏ ਸੁਣ ਸੁਣ ਦੋ ਮਿੰਟ ਦੋ ਮਿੰਟ ਲੈ ਹੁਣ ਤੂੰ ਰੌਲਾ ਨਾ ਪਾਈ
ਬਸ ਸਿਰੇ ਹੁਣ ਰਾਜੂ ਹੱਲੇ ਵੀ ਕਸਰ ਇੱਕ ਵਾਰ ਕਹਿ ਦੇ ਹਟ ਜਾ ਮਾਲ ਪਸ਼ੂ ਵਾਲੇ ਬੰਦੇ ਆ, ਆਪਾਂ ਇੱਕ ਵਾਰੀ ਕਹਿ ਦੇ ਕਿ ਗਲਤ ਬੋਲ ਰਿਹਾ
ਲੈ ਹੁਣ ਤੂੰ ਰੌਲਾ ਨਾ ਪਾਈ ਖੜ ਓਏ ਛੇਰਿਆ ਦੋ ਮਿੰਟ ਬਾਈ ਬਣ ਕੇ।
ਨਾ ਗਲਤ ਤਾਂ ਨਹੀਂ ਬੋਲਿਆ
ਲੈ ਤੂੰ ਰੌਲਾ ਨਾ ਪਾਈ 100 ਘੱਟ 3500 ਦੀ ਹੋ ਗਈ ਚੱਕ ਦੇ ਰੁਪਈਏ
ਹਾਂ ਚੱਕ ਲੈ ਜਾ।
ਚੱਲ ਇਹ ਜਾ ਯਾਰ ਜਾ, ਤੇਰੀ ਕੀ ਮੋੜਾਂਗੇ ਯਾਰ ਇੱਕ ਅਸੀਂ
ਲੈ ਜਾ ਲੈ ਜਾ ਹੁਣ ਸੇ- ਇਹਦੀ ਇਹਦੀ ਮੋੜਾਂਗੇ ਹੁਣ
ਇੰਨੇ ਨਹੀਂ ਹੈਗੇ
ਤਾਂ ਭਾਈ ਸਮਝਦੇ ਆ ਤੂੰ ਸਮਝੇ ਨਾ ਸਮਝੇ
ਹਾਂ
ਹੈਂ
ਠੀਕ ਆ
ਹੁਣ ਤੇਰੀ ਥੋੜੀ ਮੋੜਾਂਗੇ ਅਸੀਂ
ਹੈਂ
ਅਸੀਂ ਤੇਰੀ ਮੋ- ਇੱਕ ਮੋੜਦੇ ਨਹੀਂ ਹਾਂ
ਇੰਨੇ ਨਹੀਂ ਹੈਗੇ ਨਾ ਇੰਨੇ ਨਹੀਂ ਹੈਗੇ ਨਹੀਂ ਰੁਪਿਆ ਯਾਰ ਤੇਰਾ ਮੈਂ
ਫਿਰ ਹੁਣ ਪੈਸੇ ਮੈਂ ਕਿੱਥੋਂ ਦੇਊਂਗਾ ਜੇ ਇੰਨੇ ਨਹੀਂ ਹੈਗੇ ਹੁਣ ਪੈ ਕੀ ਕਰਾਂ ਜੇ ਵੀ ਤੇਰੇ ਪੈਸੇ ਹੀ ਮੁੱਕ ਗਏ ਭਈ ਮੇਰੇ ਤਾਂ ਬਸ ਨਹੀਂ ਤੈਨੂੰ ਤਾਂ ਹੁਣ ਕਿਵੇਂ ਦੇਊਗਾ ਅਗਲਾ ਤੂੰ
ਹਾਂ
ਆਏ ਯਾਰ ਇਹ ਤੇ
ਤਾਂ ਇਹ ਕਹਿਣਾ ਹੈ, ਚੁੱਪ ਏ
ਇਹਦਾ
ਇਹ ਨਹੀਂ ਆਏ ਨਹੀਂ ਆਏ ਨਹੀਂ ਹੁੰਦਾ ਹੁੰਦਾ
ਤੂੰ ਤਾਂ ਇਹ ਕਹਿਣਾ ਹੈ, ਓਏ ਸੁਣ ਵੀ ਸੁੱਥਣ ਵੀ ਤੂੰ ਸਮਿਆ ਦੇ ਨਾਲਾ ਵੀ ਤੂੰ ਪਵਾ ਦੇ
ਸਾਢੇ ਤਿੰਨ ਹਜ਼ਾਰ ਹਾਂ
ਇਹ ਤਾਂ ਗੱਲ ਨਹੀਂ
ਨਾ ਇਹਦਾ ਗੱਲ ਨਹੀਂ ਬਣਦੀ ਬਾਈ
ਨਾਲਾ ਕਿਵੇਂ ਪਵਾ ਕੇ ਦਊਗਾ ਅਗਲਾ
ਨਾ ਨਾਲਾ ਨਹੀਂ ਹੁੰਦਾ ਤੇਰੀ ਰਿਵਾਜ
ਸੁੱਥਣ ਸਮਿਆ ਤੀ ਠੀਕ ਹੈ ਨਾਲਾ ਤਾਂ ਤੂੰ ਪਵਾਵੇਂਗਾ
ਹਾਂ
ਰਾਜੂ ਨੂੰ ਕਹਿ ਦਿੰਦਾ ਵੀ ਮੇਰੇ ਤੋਂ ਇਹ ਤੋਂ ਵੱਧ ਤਾਂ ਹੈ ਹੀ ਨਹੀਂ ਪੈਸੇ।
ਹਾਂ
ਮੈਨੂੰ ਕਹਿੰਦਾ
ਮੈਂ ਫਿਰ
ਬਾਈ ਕਹਿਤਾ ਮੈਂ
ਤੂੰ ਪਹਿਲਾਂ।
ਜਦ ਪਹਿਲਾਂ ਪੂਰਾ ਪਹਿਲਾਂ ਕਹਿ
ਇੱਥੇ ਹੀ ਮਾਰਨਾ ਸੌਦਾ
ਬਾਈ ਮੈਂ ਕਿਹਾ ਹੈਗਾ
ਦਿੰਦਾ ਵੀ ਮੇਰੇ ਤੋਂ ਇਸ ਤੋਂ ਵੱਧ
ਆਏ ਥੋੜੇ ਹੀ ਹੁੰਦਾ
ਬਾਈ ਮੈਂ ਕਿਹਾ ਬਾਈ ਆਪਾਂ
ਪੈਸੇ ਹੈ ਨਹੀਂ ਤੈਨੇ ਐ ਕਿਹਾ ਵੀ ਸੌਦਾ ਕਰਾ ਦੇ ਇੰਨੇ ਤੱਕ
ਤੂੰ ਮੈਨੂੰ ਕਹਿੰਦਾ ਤੂੰ ਕਹਿੰਦਾ ਸੌਦਾ ਕਰਾ।
ਲਾਣੇਦਾਰਾ ਮੈਂ ਤੈਨੂੰ ਕਿਹਾ ਹੈ ਯਾਰ
ਤੂੰ ਮੈਨੂੰ ਐ ਤਾਂ ਕਹਿੰਦਾ ਵੀ ਰੁਪਈਏ ਮੁੱਕ ਗਏ ਮੇਰੇ ਤਾਂ ਹੈ ਹੀ ਨਹੀਂ।
ਇੰਨੇ ਤੱਕ ਸੌਦਾ ਕਰਾ ਤੈਨੂੰ ਕਹਿ ਰੁਪਈਏ ਭਾਈ ਮੇਰੇ ਕੋਲ ਹੈ ਨਹੀਂ ਗੇ
ਹਾਂ ਮੇਰਾ ਉਹੀ ਤਾਂ ਕਹਿ ਰਿਹਾ।
ਜਾ ਭਾਈ ਲੈ ਆ।
ਨਾਲੇ ਪੁੱਛਦਾ ਵੀ ਕਰਦੀ ਐ ਸੌਦਾ ਉਦੋਂ ਵੀ ਕਹਿ ਦਿੰਦਾ ਤੂੰ ਵੀ ਮੇਰੇ ਕੋਲ ਇੰਨੇ ਤੋਂ
ਹਾਂ ਕਰਦੀ ਏ।
ਹੁਣ
ਵੱਧ ਹੈ ਨਹੀਂ
ਨਾ ਦੇਖ ਲਾ ਬਾਈ
ਉਹਨੂੰ ਵਿਚਾਰ ਨੂੰ ਮੈਂ ਕਿੱਥੋਂ ਦਵਾਉਂਗਾ?
ਆਏ
ਜ਼ਬਤ ਗਈ ਸਾਈ।
ਦੇਖ ਲਾ
ਆਏ ਵੀ ਹੁੰਦਾ ਹੁੰਦਾ ਨਾ ਪਹਿਲੀ ਪੇਸ਼ੀ ਪਹਿਲੀ ਫਾਹਾ।
ਨਾ ਉਹ ਦੂਜਾ ਵਾਲਾ ਦੇ
ਪਹਿਲਾ ਸੌਦਾ ਕਰ ਰਹੇ ਆ।
ਪਹਿਲੀ ਪੇਸ਼ੀ ਪਹਿਲਾ ਫਾਹਾ। ਗਲ ਚ ਪਵਾ ਤੁਹਾਡਾ ਹਾ
ਵਾਹ ਓਏ ਤੇਰੇ ਮਾਂ ਦਾ ਪੁੱਤ।
ਵਾਹ ਉਹ ਤੇਰੇ।
ਅਸੀਂ ਤਾਂ ਪ- ਪਹਿਲਾਂ ਤੇ ਤੁਹਾਡੀ ਬੋਹਣੀ ਕਰਦੇ ਤੇ।
ਮੈਂ ਤਾਂ ਕੰਮ ਟੇਢਾ ਕਰਦਾ ਪ- ਪਹਿਲੀ ਮੋਹਣੀ ਕਰ ਰਹੇ ਸੀਗੇ।
ਆਏ ਨਹੀਂ ਹੁੰਦਾ ਹੁੰਦਾ ਵੀਰੇ
ਮੈਂ ਕਿਹਾ ਰਾਜੂ ਆ ਗਿਆ ਆਪ ਕਰਾਊਗਾ ਹੁਣ ਮੋਹਣੀ।
ਨਾ ਜਿਹੜੇ ਹੈਗੇ ਨੇ ਬਾਈ ਆਪਾਂ ਫੜਾ ਦਿੱਤੇ ਨੇ ਤੁਹਾਡੇ ਸਾਹਮਣੇ ਨੇ
ਲੋਹੜੀ ਦਾ ਟਾਈਮ ਆ।
ਸਾਹਮਣੇ ਜੇ ਪ-
ਕਿਤੋਂ ਧਾਰੇ ਧਾਰੇ ਲੈ ਲੈ।
ਉਹ ਦਾਰੇ ਕੀ ਤੋਂ ਲੈ ਮਾ ਬਾਪਾ?
ਉਹ ਬਾਪ ਕੋਈ ਨਾਲ ਆਇਆ ਹੂ ਗਵਾਂਢੀ ਸ਼ਮਾਂਡੀ
ਨਾਲ ਕੋਈ ਗਵਾਂਢੀ ਨਹੀਂ ਆਇਆ ਮੇਰੇ ਨਾਲ ਤਾਂ ਇੱਕ ਮੁੰਡਾ ਆਇਆ ਆਹ ਵਿਚਾਰਾ।
ਕਿਹੜਾ? ਉਹ ਬਾਈ ਧਾਰੇ ਕੱਢ ਲੈ।
ਇਹਦਾ ਮਗਰ ਲਿਆਂਦਾ ਹੈ, ਉਹ ਬਾਈ ਦਾਰੇ ਹੈ ਹੀ ਨਹੀਂ ਇਸ ਲਈ।
ਲੈ
ਪੰਜਾ ਛਿੱਕਾ ਕੁਸਤਾ ਹੂ।
ਆਏ ਕਿ ਜਮੇ ਆਏ ਤਾਂ ਨਹੀਂ ਹੁੰਦਾ।
ਨਾ ਇਹ ਨਹੀਂ ਗਏ ਬਾਈ
ਵਾਹ ਓਏ ਤੇਰੇ
ਨਾ ਹੈ ਨਹੀਂ ਗਏ ਬਾਈ ਇਹਨੇ ਤਾਂ ਵਿਚਾਰੇ ਨੇ ਤੇਲ ਵੀ ਆਪਦੇ ਲਵੋਂ ਪਵਾਇਆ ਐਵੇਂ ਹੀ ਕਹਿੰਦਾ
ਫੋਨ ਚ ਹੋਣਗੇ ਉਹ ਚੋਂ ਕੱਢ ਲੈ ਕਹ ਫੋਨ ਚ ਹੋਣਗੇ ਉਹ ਚੋਂ ਕੱਢ ਲੈ।
ਫੋਨ ਚੋਂ ਕੱਢ ਲੈ।
ਫੋਨ ਓਏ ਫੋਨ ਚ ਤਾਂ ਲੈ 10 ਰੁਪਈਏ ਨੇ।
ਓ ਬਾਈ
ਕੱਢ ਲੈ
ਦਸ ਨਾਲ ਕੀ ਬਣਦਾਗਾ ਦਸ ਨਾਲ ਦਸ
ਦੇਖੋ 10 ਰੁਪਏ ਫੋਨ ਚ ਨੇ। ਇਹਦੀ ਸਾਰੀ
ਹਾਂ
ਕੀ ਬਣਦਾਗਾ
ਤਲਾਸੀ ਲੈ ਲਈ।
ਆ ਸਾਰੀ ਤਲਾਸ਼ੀ ਆਪਾਂ ਦੇ ਰਹੇ ਆ ਬਾਈ।
ਇਹ ਤਲਾਸੀ ਲੈ ਲਈ।
ਹਾਂ
ਫੋਨ ਚੋਂ ਤਾਂ ਹੁਣ ਦਸੇ ਲਿਕੜੇ ਨੇ। ਬਾਹਲਾ ਕਰਦਾ ਮਾਰ ਕੇ ਛੁਰਾ ਤੇਰੇ ਖੂਨ ਚੋਂ ਕੱਢ ਲੈ।
ਕੱਢ ਲੈ।
ਹੁਣ ਕੀ ਕਰੀਏ ਗਰੀਬ ਦੇ ਮਾਰਾਂਗੇ ਛੁਰਾ ਰਾਹ ਦੇ ਲਿਕੜੂ।
ਦੇਖ ਲੈ ਭਾਈ
ਤਾਕੜੇ ਦੇ ਮਾਰਾਂਗੇ ਛੁਰਾ ਖੂਨ ਦੀ ਬੰਬ ਆਊ।
ਹੂੰ ਖਾਦੀ ਹੋਈ ਆ।
ਉਹਦੀ ਖੁਰਾਕ ਖਾਧੀ ਹੋਈ ਹੁੰਦੀ ਹੈ।
ਆਪਣੀ ਕਿਹੜੀਆਂ ਖਰਾਕਾਂ ਨੇ
ਸਾਡੇ ਤਾਂ ਗਰੀਬਾਂ 'ਚ ਰਾਹ ਦੇ ਹੈ
ਪਤਾ ਯਾਰ ਪਹਿਲਾਂ ਸਮਝਾ ਦਿੰਦਾ ਸੀ ਹੋਰ ਕੋਈ ਗੱਲ ਨਹੀਂ
ਫਿਰ ਸਵੇਰੇ ਤੂੰ ਰਾਜੂ ਪਹਿਲਾਂ ਲਿਆਉਣਾ ਸੀ ਬੰਦਾ ਨਾ ਤੈਨੂੰ ਫੜਾ ਦੇ ਪੈਸੇ ਵੀਡੀਓ ਦੇ ਵਿੱਚ ਆ ਰਹੇ ਨੇ।
ਆਓ ਸਾਈਆ ਦੇ ਤੇ ਠੀਕ ਠੀਕ ਹੈ ਜੀ, ਠੀਕ ਹੈ।
ਠੀਕ ਹੈ ਆਪਣੀ ਆਦਤ
ਇਹ ਹੋ ਗਿਆ 450
ਪੰਜ ਦਸ ਚੱਲ ਉਹਨੂੰ ਬਾਅਦ ਚ ਗਿਣ ਲਈ।
1450
ਪੰਦਰਾਂ ਵੀਹ 25 ਇਹਦਾ ਤਿੰਨ ਤੋਂ ਵੀ ਘੱਟ ਨੇ। 50 ਘੱਟ ਹੈ ਤਿੰਨ ਤੋਂ ਵੀ।
ਤਿੰਨ ਤੋਂ ਵੀ 50 ਘੱਟ ਹੋ ਗਏ।
ਓਏ ਆ ਕਰਦੇ ਲਾ ਓਏ ਆ ਚੱਕ।
ਓਏ ਨਹੀਂ ਗੱਲ ਬਣਨੀ ਨਹੀਂ ਬਾਈ
ਇਹ ਪੂਰੇ ਹੋ ਗਏ 3000
ਪੰਜਾਹ ਹੋ ਗਏ ਤਿੰਨ ਹਜ਼ਾਰ ਹੋ ਗਿਆ ਬਾਈ ਪੂਰਾ ਬਾਨੇ
ਗੱਲ ਨਹੀਂ ਬਣਨੀ ਬਾਈ।
ਸਾਡੇ ਵਾਲੀ ਪਹਿਲਾਂ ਵੀ ਫੀਸ ਤੂੰ ਦੇ ਕੇ ਨਹੀਂ ਗਿਆ ਤੀ ਕਹਿੰਦਾ ਦੂਈ ਮੰਡੀ ਦੇਊਂਗਾ।
ਨਹੀਂ ਬਾਨੇ ਨਹੀਂ
ਅਸੀਂ ਤਾਂ ਜਮੀ ਫਿਰ ਗਏ ਥੱਲੇ।
ਆਏ
ਓਏ ਬਾਪੂ ਇਹ ਜਿਹੀ ਗੱਲ ਨਹੀਂ ਹੈਗੀ ਯਾਰ। ਕਿਉਂ ਚੱਕਰਾਂ 'ਚ ਪਹਿਲਾਂ ਤੇਰੇ ਪਿੰਡ ਆ ਕੇ ਸਨਮਾਨਿਤ ਕਰਕੇ ਜਾਊਂ ਹੋਰ ਹੋਗਾ
ਹੁਣ ਕੀ ਕਰੀਏ? ਤੂੰ ਐਂ ਕਰ ਯਾਰ।
ਬਾਈ ਮੇਰੇ ਨਾਲ ਤਾਂ ਪਹਿਲਾਂ ਗਰੀਬ ਮਾਰੀ ਹੋ ਗਈ ਤੈਨੂੰ ਮੈਂ ਸਹੀ ਗੱਲ ਦੱਸਾਂ ਹਾਂ।
ਉਹ ਤੂੰ ਐਂ ਕਰ ਗਰੀਬ ਮਾਰੀ ਨਹੀਂ। ਆਪਾਂ ਇਹਨਾਂ ਚੋਂ ਕੋਈ ਸਸਤੀ ਲੈ ਲੈ। ਕੋਈ ਸਸਤੀ ਦੇ ਕਿਹੜੀ ਉਹ ਚੰਗੀ ਰੱਖ ਲੈ।
ਸਾਡੇ ਵਾਸਤੇ
ਹਾਂ ਚੱਲ ਭਾਈ ਉਹ ਦੇਖ
ਅਸੀਂ ਕਾਂਟਾ ਰੇਲ ਗੱਡੀ ਦੇ
ਸਾਡੇ ਵਾਸਤੇ ਸਾਰੇ
ਮਹਿੰਗੀਆਂ ਨੇ
ਇੰਜਣ ਜੋ ਬਦਲ ਦਾਂਗੇ।
ਜਿਗਰ ਦੇ ਟੋਟੇ ਨੇ
ਸਾਰੀਆਂ ਹੀ
ਹੈ
ਸਾਡੇ ਵਾਸਤੇ ਸਾਰੇ ਜਿਗਰ ਦੇ ਟੋਟੇ ਨੇ।
ਮਹਿੰਗੀਆਂ ਨੇ ਨਾ ਹਾਂ।
ਹਾਂ
ਆ ਕਿਵੇਂ ਹੈ ਜਿਗਰ ਦਾ ਟੋਟਾ?
ਕਿਹੜਾ ਸਾਰੀਆਂ ਹੀ ਵਾ- ਰਾਜੂ ਤੂੰ ਆ ਦੋ ਦੋ ਮਹੀਨੇ ਦੀ ਮੇਮਣੀ ਆ। ਮਹੀਨੇ ਦਾ ਤੂੰ ਐ ਸੋਚ ਲੈ 1500 ਦਾ ਦੁੱਧ ਵੀ ਨਹੀਂ ਪਾਉਂਦੀ ਬੱਕਰੀ ਐ
ਫਿਰ ਹੁਣ ਅਸੀਂ ਕਰੀਏ ਕੀ?
ਓਏ ਐਂ ਕਰੋ ਓਏ ਉਹ ਚੱਲੇ ਤੇ ਤੋ ਯਾਰ ਚੱਲ ਆ- ਆ-
ਹਾਂ।
ਆ ਦੇ ਦੇ।
ਆ ਦੇ ਦੇ ਦੇ, ਫੜਾ ਦੇ ਦਾ ਜਾ
ਓਏ ਉਹ ਰਲਦੀ ਆ ਮੇਰੇ ਵਾਲੇ ਚ ਮੈਂ ਤਾਂ
ਓਏ ਓ ਯਾਰ ਹੁਣ
ਓਏ ਫਿਰ ਪੂਰੇ
ਖਾਲੂਗਾ ਤਾਂ ਲੈ ਕੇ ਆਇਆ ਯਾਰ
ਸਾਰੀਆਂ ਗੱਲਾਂ ਯਾਰ
ਕਰ।
ਮੇਰੀ ਪਸੰਦ ਲੈ ਕੇ ਗਿਆ
ਤੈਨੂੰ ਸਾਰੀਆਂ ਗੱਲਾਂ ਨਹੀਂ
ਕਰਦੇ ਪੈਸੇ ਬਾਈ
ਪੂਰੇ ਦਾ ਕਰ।
ਇਹ ਇਹ ਹਾਂ ਜਾਂ ਪੂਰੇ ਕਰ ਅਸੀਂ ਤੇਰੇ ਨਾਲ ਸਿੱਧੇ ਯਾਰ ਇਹ ਰਾਜੂ ਦੀ ਐਸੀ ਮੋੜੀ ਨਹੀਂ ਹੈਗੀ ਠੀਕ
ਪੈਸੇ ਪੂਰੇ ਕਰ ਫਿਰ ਜੇ ਮਨਪਸੰਦ ਦੀ ਚੀਜ਼ ਲੈਣੀ ਆ
ਨਾ ਠੀਕ ਹੈ ਗੱਲ।
ਹੈ ਹਾਂ ਰਾਜੂ ਤੇ ਆਪਾਂ ਨੂੰ ਮੋੜੀ ਨਹੀਂ ਗੱਲ ਵੀ ਫੜਾ ਦੇ ਵੀ ਰਾਜੂ ਮੇਮਣਾ ਠੀਕ ਹੈ ਹੋਰ ਦੱਸ
ਹਾਂ
ਯਾਰ ਪੂਰੇ ਪੈਸੇ ਤਾਂ ਲੈ ਕੇ ਆਇਆ ਕਰੋ
ਜਾਂ ਪੂਰੇ ਦੇ ਭਾਈ ਭੱਜੇਗਾ ਕਿਤੇ ਅਸੀਂ ਤੈਨੂੰ ਭੱਜਣੇ ਨਹੀਂ ਦਿੰਦੇ
ਨਾ ਸਾਡਾ ਕੁਛ
ਚੱਲ ਕੋਈ ਨਾ ਪੱਠ ਕੱਢ ਦੇ
ਤੂੰ ਭੱਜੀ ਜਾ
ਮਿਲਿਆ ਪੂਰੇ ਤਾਂ ਦਿਆ ਕਰੋ ਯਾਰ ਅਗਲੇ ਨੂੰ
ਪੱਠ ਕੱਢ ਦੇ ਕੋਈ ਨਾ ਚੱਲ ਉਹ ਖੜ ਜਾ ਕੋਈ ਨਾ ਉਰੀ ਆ ਬਾਈ ਹਲ ਕਿਹੜਾ ਕਿਤੇ ਭੱਗ ਗਿਆ
ਹਾਂ ਕਿਵੇਂ
ਹਾਂ
ਪੱਠ ਵੀ ਕੋਕਾ ਪੀਸ ਆ
ਕੋਈ ਗੱਲ ਨਹੀਂ ਪੱਠ ਕੱਢ ਦੀ
ਹੈ
ਬਾਈ
ਹੈ
ਆਪਣੇ ਲਵੇ ਪੱਠ ਖੜੀ ਆ ਉਹ ਵੇਚ ਦਈਏ ਪਹਿਲਾਂ
ਕੋਕਾ ਪੀਸ ਆ ਪੱਠ
ਪੱਠ ਜੇ ਹੱਥਾਂ ਤੇ ਆਪਣੀ ਨਾ ਵਿਕੀ ਫਿਰ ਕੀ ਕਰਾਂਗੇ ਬਈ
ਲੈ ਫਿਰ ਸਾਈ ਦੇ ਜਾ
ਫਿਰ ਲੈ ਕੇ ਜਾਵਾਂ
ਆ ਸਾਈ ਦੇ ਜਾ ਫਿਰ ਆ ਦੇ ਪੱਠ ਦੇ
ਹਾਂ ਇਹ ਨਹੀਂ ਹੈਗੀ ਦੂਸਰੀ
ਸਹੀ ਕਰਦੇ ਬਾਪੂ
ਆਪਾਂ ਇਹਨੂੰ ਐ ਕਰ ਇਹਨੂੰ 2000 ਸਾਈ ਦਾ ਦੇ ਦਾਨੇ ਆ
ਹੂੰ
ਹਾਂ
ਦੇ ਦੇ
ਠੀਕ ਹੈ ਇਹਦਾ ਲੈ ਜੂ 1400
ਹਾਂ
ਹਾਂ
ਆਪਾਂ ਸਿੱਧਾ ਹਿਸਾਬ ਕਰਦੇ ਆ
ਠੀਕ ਹੈ
ਦੇਖ ਪੱਠ ਦੇ।
ਹਾਂ ਸਿੱਧਾ ਕਰ ਦੇ ਨਾ ਠੀਕ ਹੈ ਠੀਕ ਹੈ ਠੀਕ ਹੈ ਤੇਰੀ ਗੱਲ ਹਾਂ ਹੁਣ ਤੂੰ
ਕਿਉਂ ਸ਼ੇਰੇ ਲੈ ਬਈ
ਲੋ
ਸਹੀ ਗੱਲ ਕਰਦਾ ਹਾਂ ਹਾਂ ਠੀਕ ਹੈ ਆ 2400 ਰਹਿ ਗਿਆ ਅੱਛਾ ਕਰ ਦੇ
2000 ਆ ਗਿਆ ਠੀਕ ਹੈ ਗੱਲ ਉਹ ਖੜਤਾ ਸਹੀ ਆਪਾਂ ਕੰਮ ਕਰਾਂਗੇ ਜਮਾ ਸਿੱਧਾ
ਸਿੱਧਾ ਹੁਣ ਹੋ ਗਿਆ ਹਾਂ
ਕਿੰਨੇ ਆ ਗਏ
2400 ਆ
2400 ਆ ਗਿਆ ਦੋ ਰਹਿ ਗਿਆ ਨਾ ਇੱਕ
ਕਿਉਂ ਰਹਿ ਗਿਆ ਦੋ
ਏ ਯਾਰ ਬਾਪੂ ਕਹੇ ਜਿਹੀਆਂ ਗੱਲਾਂ ਕਰ ਰਹੇ ਆ ਯਾਰ
ਮੇਰੀ ਗੱਲ ਸੁਣ ਲਓ 2400 ਆ ਗਿਆ ਮੇਰੇ ਕੰਨੀ 1000 ਰੁਪਇਆ ਰਹਿ ਗਿਆ 1000 ਰੁਪਇਆ ਰਹਿ ਗਿਆ
ਖੜ ਜਾ
ਹਾਂ
ਹਜ਼ਾਰ ਹੈ
ਠੀਕ ਆ ਹਾਂ ਹਾਂ
2400 ਆ ਗਿਆ ਨਾ ਇਹ ਬੰਦੇ ਕਨੀ ਤੇਰਾ ਰਹਿ ਗਿਆ 1000 ਇਹ ਤੋਂ 1000 ਲੈ ਕੇ
ਹਾਂ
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 ਮੇਮਨੀ ਚਕਾ ਦੀ ਲਿਖਿਆਈ ਕਰਾ ਦੀ ਸਾਨੂੰ ਨਾ ਟੋਹੀ ਵੀ ਪਰਮਜੀਤ ਔਰ ਰਾਜੂ ਨਹੀਂ ਕਿੱਥੇ ਨੇ ਅਸੀਂ ਆਪਦਾ ਕੰਮ ਕਰੀਏ ਮੰਡੀ ਦਾ ਜਿਹੜਾ ਕਰਨਾ ਆ ਠੀਕ ਹੈ ਗੱਲ
ਹਾਂ ਬਸ ਠੀਕ ਹੈ ਬਸ ਠੀਕ ਹੈ
ਠੀਕ ਹੈ ਜੀ
ਇਹ ਆ ਭਾਈ ਚੱਕ ਤੇਰੇ ਪੈਸੇ ਤੇ ਹੁਣ ਸਾਡਾ ਦੇ ਦੇ ਸਾਡਾ ਤਾਂ ਫੈਸਲਾ ਨਿਬੇੜ ਦੇ ਵਿੱਚੋਂ 200 ਰੁਪਿਆ ਇਹ 50 ਰੁਪਏ ਦੇ ਦੇ ਨੂੰ ਅੱਜ ਲੋੜੀ ਆ ਗਰੀਬ ਨੂੰ
ਠੀਕ ਹੈ ਜੀ ਲੈ ਲੈ ਬਾਈ ਹੋਰ ਬੋਲ ਕੋਈ ਗੱਲ ਨਹੀਂ
ਤੈਨੂੰ ਮੈਂ ਮੋੜਦਾ 300 ਤੇਰਾ ਮੋੜਾ ਹੱਕ ਦੇ ਲਵਾਂਗੇ ਵੱਧ ਨਹੀਂ ਲੈਂਦੇ
ਲੈ ਯਾਰ ਬਾਪੂ ਤੇਰਾ ਹੱਕ ਬਣਦਾ ਲੈ ਕਿਉਂ ਬਾਈ
ਤਾਂ ਠੀਕ ਹੈ ਲੈ ਪੁੱਤ ਮੈਨੂੰ ਟੁੱਟੇ ਹੋਏ ਦੇ ਦੇ ਤੂੰ 200 ਦੇ ਮੈਨੂੰ ਤੇਰੇ ਕੰਨੀਓ ਆ ਫੜ ਪਈ 200 ਤਾਂ 100 ਤੈਨੂੰ ਮੈਂ ਹੋਰ ਦਿੰਦਾ ਠੀਕ ਹੈ ਜੀ
ਠੀਕ ਹੈ
ਬਸ।
ਠੀਕ ਹੈ।
ਹਾਂ ਜਿਹੜਾ ਹੱਕ ਹੈ ਉਹੀ ਦੇਵਾਂਗੇ ਤੇਰਾ ਕਿਉਂ ਸ਼ੇਰੇ ਥੋੜਾ ਹਿਸਾਬ ਸਿੱਧਾ ਕਰਾਤਾ ਮੈਨੇ।